ਤਾਨੂੰ ਤੁਸੀਂ ਸਾਰੀ ਸੰਗਤ ਜਿਹੜੀ ਆਪਣੇ ਕਮ ਖਰ ਛੱਟ ਕੇ ਆਜੇ ਇੱਥੇ ਇਹੋ ਜੇ ਸਥਾਨ ਤੇ ਪਹੁੰਚੇ ਹੋ ਜਿੱਥੇ ਦਸਵੇਂ ਪਾਤਸ਼ਾਹ ਨੇ ਆਪਣਾ ਜ਼ਫਰਨਾਮਾ ਅਰੰਗਜੀਤ ਨੂੰ ਭੇਜਿਆ ਆਪਾਂ ਸੰਤ ਜਨੈਨ ਸਿੰਘ ਕੇ ਨਾਮ ਵਾਲਿਆਂ ਦਾ ਜ਼ਿਕਰ ਅਸਰ ਹਰ ਇੱਕ ਮੀਟਿੰਗ ਦੇ ਵਿੱਚ ਕਰਦੇ ਆ ਪਰ ਸ਼ਾਇਦ ਤੁਹਾਨੂੰ ਪਤਾ ਨਹੀਂ ਹੈ ਕਿ 10ਵੇਂ ਪਾਤਸ਼ਾਹ ਨੇ ਅਰੰਗਜੀਤ ਨੂੰ ਲਿਖਿਆ ਸੀ ਜ਼ਫਰਨਾਮੇ 'ਚ ਕਿ ਮੈਂ ਅੱਜ ਕੰਨਾ ਨਹੀਂ ਹੈ ਮੇਰੇ ਨਾਲ ਸਾਰੀ ਬ੍ਰਾਂਡ ਕੌਮ ਮੋਢਾ ਨਾਲ ਕੇ ਖੜੀ ਹੈ ਆ ਸਿੰਘ ਸਾਹਿਬ ਜਸਬੀਰ ਸਿੰਘ ਰੋਡੇ ਇੱਥੇ ਆਏ ਹੈ ਇਹ ਨਮਾਇंदे ਹੈ ਬਰਾਂਡੇ ਤੇ ਸੰਤ ਜਗਨ ਸਿੰਘ ਪਿੰਡ ਵਾਲਿਆਂ ਦੇ ਤੇ ਅਸੀਂ ਬਹੁਤ ਜ਼ਿਆਦਾ ਮਾਨ ਕਰਦੇ ਆਂ ਇਸੋਂ ਦਾ ਜਿਸ ਨੇ ਸਭ ਨੂੰ ਸੰਤ ਜਗਨ ਸਿੰਘ ਭਿੰਨਾਵਾਲਾ ਦਿੱਤਾ ਔਰ ਜਿਸ ਨੇ ਸੁੱਤੀ ਹੋਈ ਕੌਮ ਜੇਗ ਜਾਗਾ ਦਿੱਤੀ ਇਹੋ ਜਿਹਾ ਹਮਲਾ ਹਿੰਦੂਤਮਾ ਇੰਦਰਾ ਗਾਂਧੀ ਨੇ ਕੀਤਾ ਜੀ ਦੇ ਵਿੱਚ ਆਪਣੀ ਸੰਕਤੀ ਉਸ ਵੇਲੇ বিজেপি ਲੀਡਰਾਂ ਨੇ ਇਲੈਕਟਰੀ ਐਡਵਾਨੀ ਤੇ ਵਜਪਾਈ ਨੇ ਵੀ ਦਿਖਾਈ ਵਜਪਾਈ ਤਾਂ ਕਹਿੰਦਾ 인드ਰਾ ਜੀ ਤੁਸੀਂ ਸਾਡੇ ਦੁਰਗਾ ਮਾਤਾ ਅਡਵਾਨੀ ਕਹਿੰਦਾ 인드ਰਾ ਜੀ ਇਹ ਕੰਮ 6 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ ਸੋ ਸਾਥ ਸੰਗਤ ਜੀ ਤੁਸੀਂ ਹੁਣ ਸਮਝ ਗਏ ਹੋਮੋਂਗੇ ਕਿ ਇਹ ਲੋਕਾਂ ਦਾ ਮਨ ਸਾਡੇ ਪ੍ਰਤੀ ਕੀ ਹੈ ਇੱਕ ਇੱਕ ਬੱਚਾ ਕੋਈ ਦਿੱਲੀ ਦੇ ਵਿੱਚ ਦੰਗ ਫਟੇ ਹੈ ਤੇ ਤੁਸੀਂ ਦੇਖਦੇ ਹੋ ਕਿ ਪੁਲਿਸ ਤੇ ਫੌਜ ਇਹ ਵੀ ਭੱਜੀ ਫਿਰਦੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਫੜ ਲਈਏ ਪਰ 1984 ਦੇ ਵਿੱਚ ਜਦੋਂ ਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕਰਵਾਇਆ ਉਸ ਵੇਲੇ ਇਹੀ ਫੌਜ ਤੇ ਇਹੀ ਪੁਲਿਸ ਜਿਹੜੇ ਕਾਤਲ ਸੀ ਸਖਾ ਨੇ ਜਿਨ੍ਹਾਂ ਦੇ ਨਾਂ ਪਾਈਸਾਬ ਰੋਡੇ ਨੇ ਲੈ ਹੈ ਈਪਲੀ ਇਸ ਨੂੰ ਉਹਨਾਂ ਨੂੰ ਦਿਖਾਉਂਦੀ ਸੀ ਜਾ ਕੇ ਕਿ ਯਾਰ ਦੇਖੋ ਇੱਥੇ ਵੀ ਸਿੱਖਾਂ ਦੇ ਘਰ ਹੈਗੇ ਆ ਕਿ ਤੁਹਾਨੂੰ ਪਤਾ ਹੈ ਕਿ ਫੌਜ ਦੇਸ਼ ਦੀ ਰੱਖਿਆ ਦੇ ਲਈ ਹੁੰਦੀ ਹੈ ਫਰ ਮ ਫੌਜ ਉਸ ਦਿਨ ਤੇ ਦੋ ਦਿਨ ਬਾਅਦ ਆਪਣੇ ਅਮਰੀਕਾਂ ਚੋਲੀ ਨਿਕਲੀ ਜਦੋਂ ਸਿੱਕ ਤੋਂ ਉਹਦਾ ਕਤਲੇਆਮ ਹੋ ਰਿਹਾ ਸੀ ਇਹ ਸਭ ਤੋਂ ਵੱਡਾ ਅਕਸਰ ਫੌਜ ਦਾ ਕੌਣ ਸੀ ਕਮਾਂਡਰ ਇਨ ਚੀਫ ਸਰਜੇ ਗੈਨੀਜ਼ਲ ਸੀ ਸਭੀ ਵਿੱਚੋਂ ਵੀ ਬਹੁਤ ਬਹੁਤ ਵੱਡੇ ਗੰਦਾਨ ਨਿਕਲੇ ਨੇ ਔਰ ਅੱਜ ਵੀ ਬੈਠੇ ਐ ਦੋ ਚੀਜਾਂ ਜਾਂ ਤੀਜੀ ਗੰਦੀ ਵੀ ਮੈਂ ਕਰ ਦੂੰਗਾ ਸਿੱਖਾਂ ਦੀ ਮੰਗ ਐ ਕਿ 14 ਸਾਲ ਤੋਂ ਸਰਦੀ ਪਾਰਲਮੈਂਟ ਐਸ்சி ਪੀਸੀ ਜੇ ਇਲੈਕਸ਼ਨ ਨਹੀਂ ਹੋ ਰਹੇ ਕੋਈ ਵੀ ਪਾਰਟੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਉਹਦਾ ਤੁਹਾਨੂੰ ਪਤਾ ਹੈ ਕੋਈ ਨਹੀਂ ਕਰੀ ਕਿ ਪਾਰਲਮੈਂਟ ਸਿੱਖਾਂ ਦੀ ਐਸ்சி ਪੀਸੀ ਨੂੰ ਸੰਜੀਦਿਤ ਕੀਤਾ ਜਾਵੇ ਮੋਟ ਜਿਹੜੇ 14 ਸਾਲ ਤੋਂ ਨਹੀਂ ਪਏ ਉਹ ਪੁਆਇਜਨ ਫਿਰ ਸਾਧ ਸੰਗਤੀ ਦੁਜੀ ਆਫਤ ਸਿੱਖਾਂ ਨੂੰ ਕਾਦੀ ਪਈ ਹੈ ਉਹ ਪਈ ਹੈ ਕਿ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸਾਨੇ ਰਾਜਨਾਥ ਸਿੰਘ ਨੇ ਅਜੀਤ ਗੋਇਲ ਨੇ ਜੈ ਸ਼ੰਕਰ ਨੇ ਰਵੀ ਸਨਾ ਰੌਧਾ ਬੰਦਾ ਸ਼ਾਮਕ ਸਵੰਤ ਗੋਇਲ ਇਹਨਾਂ ਨੇ ਇੱਕ ਨਵੀਂ ਪਾਲਿਸੀ ਘਟਜੀ ਹੈ ਕਿ ਜਿਹੜੇ ਸਿੱਖ ਬਾਦ ਦੇ ਮੁਲਕਾਂ ਦੇ ਵਿੱਚ ਰਹਿੰਦੇ ਆ ਤੇ ਖਾਲਸਾ ਦਾ ਪ੍ਰਚਾਰ ਕਰਦੇ ਆ ਉਹਨਾਂ ਨੂੰ ਉਹਨਾਂ ਮਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਤੋਂ ਇਸੇ ਤਰ੍ਹਾਂ ਕੈਂਡੀਡੇਟ ਦੇ ਵਿੱਚ ਹਰਦੀਪ ਸਿੰਘ ਨਿਰਜਨ ਨੂੰ ਕਤਲ ਕਰਤਾ ਮੋਦੀ ਨੇ ਗ੍ਰਿਪ ਨੂੰ ਦਮਨ ਸਿੰਘ ਮਾਲਿਕ ਨੂੰ ਕਰਤਾ ਆਜ ਜਨਾ ਮੋਗ ਹੈ ਇੰਟਰਨੈਸ਼ਨਲ ਸਕੂਲ ਚੋਂ ਕਦਰ ਕਰਤਾ ਹੈ ਵਿਲਾਇਤ ਦੇ ਵਿੱਚ ਅਕਤਾਰ ਸਿੰਘ ਖੰਡੇ ਨੂੰ ਜੈ ਦੇ ਕੇ ਮਾਪਤਾ ਉਹਨਾਂ ਦੀ ਮਾਪਰਾ ਇੱਥੇ ਬੈਠੀ ਹੈ ਹੁਣ ਤੁਹਾਡੇ ਨਾਲ ਉਹ ਵਿਚਾਰ ਇੱਥੇ ਕਰਕੇ ਗਏ ਹੈ ਫੇ ਪਾਕਿਸਤਾਨ ਦੇ ਵਿੱਚ ਵਰਮਜੀਤ ਸਿੰਘ ਪੰਜ ਵਰਨ ਨੂੰ ਮਰਵਾਤਾ ਤੇ ਫਿਰ ਰੋਡੇ ਪਰਵਾਹ ਦੇ ਵਿੱਚੋਂ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾਤਾ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਕਰਤਾ ਤੇ ਹੁਣੇ ਹੋਣ ਯੋਰ ਪ੍ਰੈਸਿੰਗ ਹਰ ਇਨਾਨ ਨੂੰ ਕਤਲ ਕਰਦਾ ਹੈ ਇਹ ਹੋਰ ਸਰਕਾਰ ਦੀ ਪਾਲਿਸੀ ਹੈ ਜਿਹਦੇ ਤਹਿਤ ਸਾਨੂੰ ਵਸਣਾ ਪੈਂਦਾ ਹੈ ਇਹ ਸਾਡੀ ਜਾਣ ਦੇ ਦੁਸ਼ਮਣ ਬਣ ਚੁੱਕੇ ਹਨ ਕੋਣ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਆਪਾਨੂੰ ਖੜਨਾ ਪਊਗਾ ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ ਕੋਈ ਖੂਨ ਨਹੀਂ ਕਰਨਾ ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੱਕ ਦੀ ਲੜਾਈ ਕਿਸੇ ਮੌਲਕ ਦੇ ਨਾਲ ਹੋਗੀ ਤੇ ਸਿੱਖਾਂ ਤੋਂ ਤੁਹਾਡੇ ਨਾਲ ਖੜੀ ਨਹੀਂ ਹੋਊਗੀ ਇਹ ਤੇ ਹਾਸ ਸਾਨੂੰ ਦੱਸਦਾ ਕਿ ਜਦੋਂ ਈਰਾਨ ਤੋਂ ਨਾਦਰ ਸ਼ਾਹ ਆਇਆ ਸੀ ਅਫਗਾਨਿਸਤਾਨ ਤੋਂ ਅਮਿਤ ਸ਼ਾਹ ਬਦਨੀ ਆਇਆ ਸੀ ਤੇ ਸਿੱਖਾਂ ਨੇ ਮੁਕਾਬਲੇ ਕੀਤੇ ਤੇ ਉਹਨਾਂ ਨੂੰ ਵਾਪਸ ਨਹੀਂ ਠਾਇਆ ਉਹ ਸਾਡੀਆਂ ਹਿੰਦੂਆਂ ਦੀਆਂ ਬੀਬੀਆਂ ਕੈਦ ਕਰਕੇ ਲੈ ਕੇ ਗਏ ਕਿ ਉੱਥੇ ਮੁਸਲਮਾਨੀਆਂ ਬਣਾਵਾਂਗੇ ਪਰ ਕੱਲ ਜਿਹੜੀ ਸ਼ਰਾਰਤ ਕੀਤੀ ਐ ਉਹ ਇਹ ਐ ਕਿ ਚੰਡੀਗੜ੍ਹ ਨੂੰ ਦਿੱਲੀ ਦੇ ਤਹਿਤ ਕਰ ਦੇਣਾ ਯੂਨੀਅਨ ਟੈਰਿਟਰੀ ਬਣਾ ਦੇਣੀ ਹੈ ਜਿਵੇਂ ਜੰਮੂ ਕਸ਼ਮੀਰ ਨੂੰ 2019 ਦੇ ਵਿੱਚ ਉਹ ਦਾ ਸੂਬੇ ਦਾ ਉਹ ਦਾ ਖੋਖੇ ਯੂਨੀਅਨ ਟੈਰਿਟਰੀ ਬਣਾਤੀ ਦਿੱਲੀ ਦੇ ਥੱਲੇ ਸਿੱਧਾ ਉਹਦਾ ਰਾਜ ਕਰ ਦਿੱਤਾ ਜਦੋਂ ਬਤਰੀ ਮਸਜਿਦ ਦੇ ਉੱਤੇ ਹਮਲੇ ਕੀਤੇ ਦੋਤਰੀ ਮਾਸਟਰ ਮੁਸਲਮਾਨਾਂ ਦੀ ਧਹਿ ਤੇਰੀ ਕਰਤੀ ਅਧਵਾਨੀ ਨੇ ਵੱਜ ਪਾਈ ਭਾਜਪੀ ਨੇ ਕਾਂਗਰਸ ਪਾਰਟੀ ਵਿੱਚ ਐਸੀ ਕਿਉਂ ਕਰਕੇ ਉਸ ਵੇਲੇ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਸ ਮੋਧਾਲੀ ਸੀ ਕਾਂਗਰਸ ਦਾ ਉਹ ਮੁਸਲਮਾਨਾਂ ਦੀ ਮਸਜਿਦ ਨੂੰ ਬਚਾ ਸਕਦਾ ਸੀ ਪਰ ਉਸ ਨੇ ਵੀ ਬੀਜੇਪੀ ਯਾਰਾਂ ਦੇ ਸੰਸ ਨੂੰ ਹਰੀ ਟੰਡੀ ਦੇ ਦਿੱਤੀ ਵੀ ਫਨਾ ਕਰ ਦੇ ਇਸ ਨੂੰ ਅਸੀਂ ਕਹਿੰਦੇ ਸੀ ਕਿ ਦੇ ਸਿੱਖਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਸੇਕ ਉੱਠ ਪਏ ਆ ਇਹ ਮਰਨ ਨੂੰ ਤਿਆਰ ਹੋ ਗਏ ਆ ਜਿਹੜਾ ਮੁਸਲਮਾਨ ਹੈ ਉਹ ਵੀ ਸਾਨੂੰ ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਬਹਾਦਰ ਕੌਮ ਹੈ ਇਹ ਚੁੱਪ ਕਰਕੇ ਕਿਉਂ ਬੈਠੀ ਹੈ ਪਰ ਜਿੱਦਣ ਦਾ ਕਸ਼ਮੀਰ ਦੇ ਸੂਬੇ ਨੂੰ ਟਾਕੇ दिल्ली के मत बनाता दो हजार उन्नीस देखो पढ़े लिखे मुसलमान डॉक्टर इंजीनियर ने बंब फर ले है दिल्ली के बंबारी की है कि दुनिया हैरान होगी ਕਿ ਇਹ ਮੁਸਲਮਾਨ ਤਾਂ ਖਤਮ ਹੋ ਗਈ ਸੀ ਇਹ ਕਿਵੇਂ ਉੱਠ ਪਏ ਕਿ ਜੇ મોદી ਜੀ ਮੁਸਲਮਾਨ ਉੱਠ ਪਏ ਕਸ਼ਮੀਰ ਦੀ ਯੂਨੀਅਨ ਟੈਰਿਟਰੀ ਬਣਾਉਣ ਦੇ ਲਈ ਤੇ ਜਿਹੜਾ ਤੁਸੀਂ ਕਾਨੂੰਨ ਬਣਾ ਰਹੇ ਹੋ ਕਿ ਚੰਡੀਗੜ੍ਹ ਵੀ ਯੂਨੀਅਨ ਟੈਰਿਟਰੀ ਬਣੂਗੀ ਹੇਰੇ ਤੁਸੀਂ ਦੇਖ ਲਓ ਕੰਧ ਦੇ ਉੱਤੇ ਕੀ ਲਿਖਿਆ ਹੋਇਆ ਮੈਂ ਜਗਾ ਨਹੀਂ ਬੋਲਦਾ ਤੇ ਜੇ ਸਮਝੂਣੇ ਵਾਲੇ ਸਮਝ ਜਾਂਦੇ ਹੈ ਜੋ ਨਾ ਸਮਝੇ ਨਾਲੀ ਹੈ ਸੂਰਿਆ ਸੂਰਿਆ